ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਾਂ ਪਿੰਡ ਕੈਰੋਂ ਪਹੁੰਚ ਚੁੱਕੇ ਆ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਪੱਟੀ। ਤੇ ਬਾਈ ਕੋਲ ਪਹਿਲੇ ਦੇ ਆਏ ਆਪਾਂ, ਵਪਾਰ ਦਾ ਕੰਮ ਕਰਦੇ ਆ। ਦੇਖੋ, ਅੱਜ ਵੀ ਇਹਨਾਂ ਕੋਲ ਛੇ ਸੱਤ ਦੇ ਲਗਭਗ ਪਸ਼ੂ ਸੇਲ ਆ। ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਵੈ- ਹਾਂਜੀ ਹਾਂਜੀ, ਬਹੁਤ welcome ਵੀਰ ਜੀ ਘਰੇ ਆਇਆਂ ਦਾ।
ਬਾਈ ਜੀ, ਪਹਿਲਾਂ ਤੁਹਾਡਾ ਬਹੁਤ ਸਵਾਗਤ ਹੈ ਜੀ।
ਹਾਂਜੀ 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 ਹਾਂਜੀ, ਵਾਹਵਾ ਟਾਈਮ ਹੋ ਗਿਆ ਜੀ, ਬਹੁਤ ਟਾਈਮ।
ਹੋਰ ਵਪਾਰ ਕਰਦੇ ਜੀ? ਵਾਹਵਾ ਟਾਈਮ ਹੋ ਗਿਆ ਕਰਦੇ ਨੂੰ। ਫਿਰ ਨੇੜੇ ਤੋਂ ਮਾਲ ਨੇ ਦੂਰ ਜਾਣਾ ਜੀ?
ਹਾਂਜੀ, ਦੂਰ ਵੀ ਚੱਲ ਜਾਈਦਾ ਜੀ, ਨੇੜੋਂ ਵੀ ਲਈ ਲਈਦਾ ਵਾ।
ਹਾਂਜੀ, ਠੀਕ ਆ।
ਹਾਂਜੀ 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 ਹਾਂ ਹਾਂ।
ਚਲੋ, ਮੈਂ ਕਿਹਾ ਉਹ ਜਨਰੇਟਰ ਬੰਦ ਮਾੜਾ ਜਿਹਾ ਕਰਾਓ, ਜਨਰੇਟਰ ਬੰਦ ਦੋ ਕੁ ਮਿੰਟ ਕਰੋ। ਤੇ ਬਾਈ ਜੀ, ਕਿੰਨੇ ਪਸ਼ੂ ਸੇਲ ਅੱਜ?
ਆਪਣੇ ਕੋਲ ਅੱਜ ਜੀ ਦੂਜਾ ਚ ਵੈਸੇ ਤੇ ਛੇ ਛੇ ਹੀ ਪਸ਼ੂ ਤੇ ਇੱਕ ਮੱਝ ਵੇਚੀ ਆ ਜੀ ਅੱਜ ਸਵੇਰੇ ਲੈ ਗਏ ਉਹ।
ਹਾਂਜੀ, ਚਲੋ
ਹਾਂਜੀ ਹਾਂਜੀ, ਹੁਣ ਪੰਜ ਆ ਜੀ ਇਸ ਟਾਈਮ।
ਠੀਕ ਆ, ਕਰੀਏ ਸ਼ੁਰੂ ਫਿਰ।
ਹਾਂਜੀ ਹਾਂਜੀ ਹਾਂਜੀ, ਕਰੀ ਹਾਂਜੀ ਹਾਂਜੀ।
ਦੱਸੋ ਬਾਈ ਜੀ ਬਾਰੇ।
ਇਹ ਹਾਂਜੀ, ਇਹ ਵੀਰ ਜੀ ਇਹ ਅੱਜ ਸੁਬਾਹ ਹੀ ਸੂਈ ਆ ਤੜਕੇ।
ਇਹ ਸੂਈ ਹੈ ਜੀ? ਤੇ ਸੂਆ ਕਿੰਨਾ ਜੀ?
ਇਹ ਵੀਰ ਜੀ ਆਪਣਾ ਦੂਜਾ ਸੂਆ ਸੂਈ ਆ, ਮੂੰਹ ਛੇ ਦੰਦ ਆ ਵੱਛੀ।
ਛੇ ਦੰਦ, ਦੂਜਾ ਸੂਆ, ਠੀਕ ਆ।
ਹਾਂਜੀ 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 ਤੇ ਹਾਂਜੀ
ਤੇ ਖੋਲੀ ਦਿਖਾਈਏ ਫਿਰ ਆਪਾਂ। ਤੇ ਬਾਈ ਜੀ, ਕਿੰਨਾ ਦੁੱਧ ਕਰੂਗੀ ਜੀ ਇਹ?
ਵੀਰ ਜੀ, ਉਹਨਾਂ ਨੇ ਆਪਾਂ ਨੂੰ ਇਹ ਆ ਵੀ ਬਾਈ ਤੇਈ ਪਹਿਲੇ ਸੂਏ ਦਾ ਉਹਨਾਂ ਨੇ ਰਿਕਾਰਡ ਦੱਸਿਆ ਵੀਰ ਜੀ ਆਪਾਂ ਨੂੰ।
ਹਾਂ, ਬਾਈ ਤੇਈ ਕਿਲੋ ਦਾ ਪਹਿਲੇ ਸੂਏ ਦਾ, ਠੀਕ ਆ।
ਹਾਂਜੀ, ਪਹਿਲੇ ਫਾਰਮੀ ਵਹਿੜ ਆ ਵੀਰ ਜੀ, ਵਧੀਆ ਜੀ ਵੀਰ ਜੀ, ਐ ਓਕੇ ਜਵਾਜ।
ਤੇ ਚਵਾ ਚੂ ਕਿਵੇਂ ਨਿਕਲਿਆ ਜੀ?
ਹਾਂਜੀ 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 ਹਾਂਜੀ
ਅੱਛਾ, ਐ ਵਧੀਆ। ਲਓ ਜੀ, ਵਾਹ ਸ਼ੰਭੂ ਜੀ ਕਹਿੰਦਾ ਜੀ, ਵੇਖੋ ਸੋਹਣੀ ਬੈੜ ਆ ਤੇ ਵੱਡੀ ਬੈੜ ਆ ਪੂਰੀ।
ਹਾਂਜੀ ਹਾਂ,
ਦੇਖੋ ਥਾਲੇ ਵਾ ਕਰਾ ਦੇ ਬੱਚੀ ਮਗਰ ਆ।
ਵੱਛਾ ਵੀਰ ਜੀ, ਵੱਛਾ ਵਾ।
ਅੱਛਾ, ਚੱਲਣ ਦੋ ਕਰਾ ਦੇ।
ਹਾਂਜੀ ਹਾਂਜੀ। ਖੁੱਲੀ ਵੀਰ ਜੀ ਆਈ ਆ ਫਿਰਦੀ ਕਰਮਾਂ ਵਾਲੀ, ਖੁੱਲੀ ਖੱਲੀ ਫਿਰਦੀ ਆਈ, ਉਹਦਾ ਕਰਕੇ ਨਾ ਰੱਸੇ ਨੂੰ ਥੋੜੀ ਜਿਹੀ ਔਲ ਕਰਦੀ ਆ।
ਹਾਂਜੀ, ਹਾਂ, ਬਿਲਕੁਲ ਬਿਲਕੁਲ ਜੀ। ਨਾਲੇ ਹਜੇ ਤਾਜੀ ਹੈ ਜੀ ਹਜੇ, ਵੇਖੋ।
ਹਾਂਜੀ ਹਾਂਜੀ, ਬੱਚੇ ਦਾ ਬੜਾ ਕਰਦੀ ਆ ਜੀ।
ਆ ਜਾਓ, ਲਿਆਓ ਲਿਆਓ ਲਿਆਓ।
ਹਾਂਜੀ
ਠੀਕ ਆ। ਦੁੱਧ ਚੰਗਾ ਕਰ ਤੂੰ ਭਲਾ ਭਲਾ ਹੈਗੀ ਨਾ।
ਹਾਂਜੀ ਹਾਂਜੀ, ਭਾਲ ਹੈਗੀ ਆ ਜੀ।
ਬੜਾ ਖੜਾ ਇੱਥੇ ਖੜਾ ਹੋਣਾ ਚਲੋ, ਬੈਠ।
ਹਾਂਜੀ, ਉਹ ਤਵਲੀ
ਚਲੋ, ਬੰਨੋ ਜੀ। ਮੈਂ ਚਲੋ ਚੁਆਈ ਦਾ ਪਸ਼ੂ ਨਹੀਂ ਮਾੜਾ ਹੋਣਾ ਚਾਹੀਦਾ ਜੀ।
ਨਹੀਂ ਵੀਰ ਜੀ, ਜੋ ਹੋਊ ਆਪਾਂ ਨਾ ਇਹ ਆ ਵੀ ਅਗਲੇ ਕੋਈ ਵੀ ਆਊਗਾ ਆਪਾਂ ਵੀਰ ਜੀ ਦੱਸ ਦਿੰਨੇ ਉਹਨੂੰ ਵੀ ਆਹ ਚੱਕਰ ਜੇ, ਠੀਕ ਹੈ ਨਾ ਗੱਲ।
ਹਾਂ ਬਿਲਕੁਲ, ਹਾਂਜੀ ਹਾਂ, ਬਸ ਜੀ ਬਸ ਬਸ, ਬਿਲਕੁਲ ਬਿਲਕੁਲ ਭਾਜੀ ਬਿਲਕੁਲ।
ਹਾਂਜੀ, ਚਵਾਈ ਚੂਈ ਕਰਮਾਂ ਵਾਲੀ ਬਹੁਤ ਵਧੀਆ ਨਿਕਲੀ ਆ।
ਹਾਂਜੀ,
ਹਾਂਜੀ ਹਾਂਜੀ
ਬੰਦ ਹੋ ਜੀ, ਆ ਜਾਓ।
ਹਾਂਜੀ, ਹੌਲੀ ਪਹਿਲਾਂ ਵੀ ਕਰਤੀ ਸੀ ਸੂਣ ਤੋਂ ਥੋੜੀ ਜਿਹੀ, ਉਸ ਨਾ ਬੈਠਾ ਨਹੀਂ ਜਾਂਦਾ ਵੈੜ ਤੋਂ।
ਹਾਂਜੀ ਹਾਂਜੀ, ਬੋਲੋ।
ਹਾਂਜੀ, ਤੇ ਮਗਰੋਂ ਵੀ। ਹਾਂਜੀ,
ਪਹਿਲੀ ਵੀਡੀਓ ਆ ਮੋਲ ਨਹੀਂ, ਮੈਂ ਆਪ ਹੀ ਜੈ ਜੀ ਕਰ ਰਿਹਾ।
ਵੇਖੋ ਤੁਸੀਂ ਦੱਸ ਦਿਓ ਵੀਰ ਜੀ, ਵੇਖ ਲਓ ਵੱਛੀ ਦੇ ਹਿਸਾਬ ਨਾਲ। ਚਲੋ ਹੈਂ ਵੀਰ ਜੀ, ਮੁੱਲ ਤੇ ਬਿਆਸੀ ਹਜ਼ਾਰ ਰੁਪਈਆ ਕਰ ਦਈਏ।
ਅੱਛਾ,
ਹਾਂਜੀ, ਬਾਕੀ ਵੇਖ ਲਓ ਕਿੰਨੇ ਦੇ ਦਈਏ ਜਾਇਜ਼ ਹੀ ਹੈਂ, ਛਿਹੱਤਰ ਹਜ਼ਾਰ ਦੀ ਵੈੜ ਦੇ ਦਈਏ ਸੰਦੀਪ ਭਾਜੀ।
ਤੁਸੀਂ ਵੇਖਣਾ ਜੀ, ਤੁਸੀਂ ਆਪੇ ਹੀ ਕਰਨਾ।
ਹੈਂ ਹੈਂ ਵੇਖ ਲਓ ਤੁਸੀਂ, ਮੈਂ ਤੇ ਵੈਸੇ ਜਾਇਜ਼ ਹੀ, ਵੈਸੇ ਵੈੜ ਵੱਡੀ ਜੀ, ਛੋਟੀ ਆ ਤੇ ਵੇਖ ਲਓ।
ਜਾਂਦੀ ਆ ਹੋਰ ਜਾਂਦੀ ਜਾਣ ਦੋ, ਹੋਰ ਆਪੇ ਹੀ ਕਰ ਦੋ। ਪਹਿਲੇ ਵੀ ਫਿਰ ਲੈਣਾ ਕਿਹਾ ਜੀ ਕਿ
ਹੈਂ ਚਲੋ ਵੇਖ ਲਓ ਫਿਰ ਤੁਸੀਂ ਕਰ ਦਿਓ, ਕੋਈ ਨਹੀਂ ਫਿਰ ਜੋ ਜਾਇਜ਼ ਆ ਤੁਹਾਨੂੰ ਪਤਾ ਫਿਰ ਇਹ ਕਿਹੜੀ ਗੱਲ ਹੈਗੀ
ਮੈਂ ਕਿਹਾ ਸੱਤਰ ਹੀ ਜਾਣ ਦੇ, ਜਾਣ ਦੇ ਉੱਪਰਲੇ ਸਾਰੇ ਜਾਣ ਦੀ
ਹੈਂ। ਨਹੀਂ ਉਸ ਤਰ੍ਹਾਂ ਵੈਸੇ ਜ਼ਿਆਦਾ ਧੱਕਾ ਜ਼ਿਆਦਾ ਜੇ। ਚਲੋ ਬਾਕੀ ਕੋਈ ਨਹੀਂ, ਤੁਸੀਂ ਪਹਿਲੀ ਵਾਰੀ ਕਿਹਾ, ਕੋਈ ਨਹੀਂ, ਜਾਣ ਦਿਓ ਜਾਣ ਦਿਓ, ਠੀਕ ਆ।
ਜਾਣ ਦੋ ਸੱਤਰ ਹੀ। ਚਲੋ ਠੀਕ ਆ, ਨਹੀਂ ਨਹੀਂ ਕੋਈ ਗੱਲ ਨਹੀਂ, ਬਸ ਠੀਕ ਆ।
ਆਹੋ, ਤੁਹਾਡੀ ਹੁਣ ਮੰਨਣੀ ਪੈਣੀ ਆ ਵੈਸੇ, ਮੈਂ ਤਾਂ ਵੈਸੇ ਨਾ ਛਿਹੱਤਰ ਚੁਹੱਤਰ ਤੋਂ ਘੱਟ ਨਹੀਂ। ਚਲੋ ਕੋਈ ਨਹੀਂ।
ਸੱਤਰ ਹਜ਼ਾਰ ਦੀ ਵੈਟ ਜਾਣ ਦੋ।
ਹਾਂਜੀ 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 ਵੀਰ ਜੀ, ਇਹ ਦੂਜਾ ਸੂਆ ਝੋਟੀ ਨੇ ਸੂਣਾ ਵਾ।
ਚਲੋ ਆਹ ਹੈ ਜੀ, ਇਹ ਇਹ ਗੱਬਣਾ।
ਹਾਂਜੀ, ਗੱਭਣ ਆ ਜੀ ਇਹ।
ਲਓ ਜੀ, ਆ ਵੇਖ ਸ਼ੰਭੂ, ਹਾਂ ਲੈ ਵਾ।
ਹਾਂਜੀ ਹਾਂਜੀ ਹਾਂ,
ਕਿੰਨੇ ਟਾਈਮ ਲਊ ਜੀ?
ਇਹ ਵੀਰ ਜੀ ਬਸ ਇਹਨੇ ਪੰਜ ਚਾਰ ਦਿਨ ਹੀ ਲੈਣੇ ਵੀਰ ਜੀ।
ਪੰਜ ਚਾਰ ਦਿਨ।
ਹਾਂਜੀ ਹਾਂਜੀ। ਬਣੂ ਬਣੂ ਬੜੀ ਵੈਸੇ ਘਰ ਵਾਲਿਆਂ ਨੇ ਇਹ ਗੱਲ ਕਹੀ ਵੀ ਮੰਨ ਲਓ ਜਦੋਂ ਇਹਨੇ ਜਦੋਂ ਸੂਣ ਲੱਗੀ ਨਾ, ਉਦੋਂ ਬਹਾਨੇ ਜਿਹੜਾ ਪਿਸ਼ਾਬ ਟਿਕਦਾ ਵਾ।
ਹੂੰ ਅੱਛਾ,
ਹਾਂਜੀ ਹਾਂਜੀ, ਇੰਨੀ ਪਛਾਣ ਨੂੰ ਆਉਂਦੀ ਕਰਮਾਂ ਵਾਲੀ।
ਵਾਹ, ਫਿਰ ਨਹੀਂ ਦਿਖੀ ਜਾਂਦੇ ਬਾਈ, ਹਜੇ ਹੁਣੀ ਆਈ ਬਈ।
ਹਾਂਜੀ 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 ਹਾਂਜੀ। ਅਜੇ ਮੈਂ ਨਾ ਉਤੋਂ ਤੁਹਾਨੂੰ ਪਤਾ ਨੇ ਝੋਟੀ ਨੇ ਲੈ ਜਾਣੀ, ਦੂਜਾ ਸੂਆ ਵੀਰ ਜੀ ਸੂਣਾ ਉਹਨਾਂ ਪਹਿਲੇ ਪਹਿਲੇ ਸੂਏ ਵੀ ਮੰਨ ਲਾ ਉਹਨਾਂ ਨੇ ਚੋਈ ਆ।
ਹਾਂਜੀ ਠੀਕ ਆ।
ਹਾਂਜੀ ਹਾਂਜੀ।
ਤੇ ਖੋਲੀ ਜੇ ਵੀ, ਇਹ ਵੀ ਖੋਲੋ।
ਤੇ ਬਾਕੀ ਆ ਵੀ ਕੱਦ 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 ਕਾਠ ਵਾਲੀ ਵੀਰ ਜੀ ਝੋਟੀ ਆ।
ਲਓ ਜੀ, ਵੇਖ ਲਓ ਕਰਾਂ ਦੀ ਜਦੋਂ ਸੂਨ ਤੇ ਦਾ ਪੰਜਾਬ ਡਿੱਗਦਾ ਉਦੋਂ ਵੇਖ ਲਓ ਚੱਡਾ, ਵੇਖ ਲਓ ਮੈਂ ਕਿੰਨਾ ਬਣਾਉਣਾ ਫਿਰ।
ਹਾਂਜੀ ਹਾਂਜੀ।
ਆਹ ਵੇਖੋ,
ਤੇ ਮੰਨ ਲਓ ਬਹੁਤ ਹੁਣ ਵੀ ਬਹੁਤ ਕਰਮਾਂ ਵਾਲੀ ਨੇ ਬਹੁਤ ਵਧੀਆ ਆਰਡਰ ਤਿਆਰ ਕਰਨ ਡਈ ਆ।
ਹਾਂ ਆਹ ਵੇ, ਚੰਗੀ ਚੰਗੀ ਝੋਟੀ ਆ, ਦੇਖੋ ਕਰਾਂ ਦੀ।
ਤੇ ਹਾਂਜੀ ਹਾਂਜੀ।
ਬਸ ਠੀਕ ਆ, ਐ ਥਣ ਨੂੰ ਓਕੇ।
ਹਾਂ ਓਕੇ ਬਈ, ਆਪਾਂ ਇਹ ਮਾੜੇ ਥਣ ਥੁਣ ਦੀ ਦੂਜਾ ਆਪਾਂ ਲੈਂਦੇ ਹੀ ਨਹੀਂ ਨਾ ਭਾਰ ਪਿੱਛੇ ਵੀਰ ਜੀ, ਨਾ ਭਾਰ ਪਿੱਛੇ ਦੀ।
ਬਸ ਠੀਕ ਆ ਬਾਈ ਜੀ, ਠੀਕ ਹੈ। ਚਲੋ ਜੇ ਕੋਈ ਹੋਵੇ ਦੱਸ ਦਿਓ ਬਾਈ ਜੀ, ਕੋਈ ਦੱਸਣ ਦਾ ਕੋਈ ਇਹ।
ਮੇਰੇ ਤੋਂ ਪਰਸੋਂ ਦੀ ਝੋਟੀ ਆਈ ਆ।
ਹਾਂਜੀ ਹਾਂਜੀ,
ਬਾਕੀ ਮੈਂ ਭਾਰ ਪਿੱਛੇ ਦੀ ਵੀਰ ਜੀ ਮੈਂ ਫੁੱਲ ਗਰੰਟੀ ਅਗਲੇ ਦੀ ਲੈਣਾ ਵਾਪਸੀ ਤੱਕ ਦੀ।
ਬਸ ਠੀਕ ਆ, ਓਕੇ,
ਠੀਕ ਆ ਜੀ। ਮੇਰੀਆਂ ਘਰ ਦੀਆਂ ਤਿੰਨ ਝੋਟੀਆਂ ਮੇਰੇ ਨਾਲ ਹੋਈ ਆ, ਤੇ ਮੈਂ ਉਹਨੂੰ ਕਾਹਦਾ ਇਹ ਆ ਵੀ ਮੈਂ ਕਦੀ ਵੀ ਦੂਜਾ ਮਾਰਾ ਇਹ ਆ ਵੀ ਭਾਰ ਪਿੱਛੇ ਵਾਲੀ ਵੀਰ ਜੀ ਆਪਾਂ ਲੈਂਦੇ ਹੀ ਨਹੀਂ।
ਬਿਲਕੁਲ ਬਿਲਕੁਲ। ਨਹੀਂ ਨਹੀਂ ਲੈਣੀ, ਬਿਲਕੁਲ।
ਹਾਂਜੀ ਹਾਂਜੀ, ਨਾ ਲੈਣੀ ਆ। ਬਹੁਤ ਵੇਖੋ ਲੇਵਾ ਲੂਵਾ ਜਿਸ ਤਰ੍ਹਾਂ ਝੋਟੀ ਅਜੇ ਦੋ ਚਾਰ ਦਿਨ ਤੁਹਾਨੂੰ ਪਤਾ ਕੱਢ ਗਈ ਤੇ ਇੱਥੇ ਖੜੂਗੀ ਇਹ।
ਓਕੇ ਯਾਰ, ਹਾਂ ਹਾਂਜੀ ਬੋਲੋ।
ਹਾਂਜੀ ਹਾਂਜੀ ਹਾਂਜੀ। ਜੀ ਮੁੱਲ ਤੇ ਇੱਕ ਪੰਜ ਕਰਦੇ ਆ, ਦੱਸੋ ਕਿੰਨੇ ਦੇ ਦਈਏ, ਤੁਸੀਂ ਦੱਸ ਦਿਓ ਕਿਹੜੀ ਗੱਲ, ਅੱਜ ਤੁਹਾਡੀ ਚੱਲਣੀ ਹੈ।
ਨਹੀਂ ਫਿਰ ਨਹੀਂ ਮੇਰੀ ਫਿਰ ਤੁਸੀਂ ਜੈ ਜੀ।
ਤੇ ਪਚਾਨਵੇਂ ਹਜ਼ਾਰ ਦੀ ਦੇ ਦਈਏ ਵੀਰ ਜੀ, ਇੱਕੋ ਗੱਲ।
ਚਲੋ ਭਾਜੀ, ਮੁੰਡਾ ਆਦਾ
ਬਾਕੀ ਆ ਵੀ ਝੋਟੀ ਹੈਗੀ ਉਸ ਤਰ੍ਹਾਂ, ਝੋਟੀ ਦੇ ਇੱਕ ਦੱਸਦੀ ਉਸ ਤਰ੍ਹਾਂ ਜਿਹੜੇ ਹਿਸਾਬ ਨਾਲ ਥੱਲੋਂ ਲੇਵਾ ਲੱਗਾ ਤੇ ਚਲੋ ਵੱਡੀ ਬੋਡੀ ਆ।
ਹਾਂ ਆਪੇ ਇੱਕ ਹੀ ਦੱਸ ਦੋ ਕਿ ਇੰਨੇ ਦੇਣੀ ਆ।
ਮੈਂ ਤਾਂ ਵੈਸੇ ਇੱਕ ਹੀ ਮੈਂ ਤਾਂ ਵੈਸੇ ਇੱਕ ਹੀ ਦੱਸਤਾ, ਬਾਕੀ ਹੁਣ ਤੁਸੀਂ ਦੱਸ ਦਿਓ, ਤੁਸੀਂ ਜੋ ਜਾਇਜ਼ ਤੁਹਾਨੂੰ ਜੇ ਲੱਗਦਾ ਵਾ ਤੇ ਤੁਸੀਂ ਕਰ ਦਿਓ, ਆਪਾਂ ਨਹੀਂ।
ਨੱਬੇ ਹਜ਼ਾਰ ਦੀ, ਹਜ਼ਾਰ ਹੀ ਹੋਰ।
ਚਲੋ ਵੇਖ ਲਓ ਉਸ ਤਰ੍ਹਾਂ ਵੈਸੇ, ਚਲੋ ਕੋਈ ਨਹੀਂ।
ਠੀਕ ਹੈ ਜੀ, ਕਿ ਹੋਰ ਜਾਂਦੀ ਏ ਹੈ
ਹੈ ਹੈ ਨਹੀਂ ਨਹੀਂ, ਹੁਣ ਹੁਣ ਤੇ ਤੁਸੀਂ ਬਿਲਕੁਲ ਸਿਰੇ ਹੀ ਲਾਤਾ ਕੰਮ ਤੇ ਹੈ।
ਉਣਾਨਵੇਂ ਹਜ਼ਾਰ ਦੀ ਜਾਣ ਦੋ।
ਚਲੋ ਠੀਕ ਆ ਕੋਈ ਨਹੀਂ, ਜੋ ਤੁਸੀਂ ਹਾਂ ਛੋੜ ਹੀ ਹੋਣੀ ਜੇ ਫਿਰ ਉਨਾਨਵੇਂ ਚ ਵੀਰ ਜੀ।
ਠੀਕ ਹੈ ਜੀ, ਹੁਣ ਛੋੜ ਹੀ ਕਰਦੇ ਜਿੰਨੀ ਕਰਨੀ। ਚਲੋ ਕਿੰਨੀ ਕਰ ਦੋਗੇ?
ਹਾਂਜੀ ਦੋ ਸੌ ਰੁਪਈਆ ਕਰ ਦਾਂਗੇ, ਚਲੋ ਤੁਹਾਡਾ ਮਾਣ ਪਹਿਲੀ ਵਾਰੀ ਆਇਆਂ ਦਾ।
ਹਜ਼ਾਰ ਹੀ ਹੋਰ ਜਾਣ ਦੋ, ਅਠਾਸੀ ਹਜ਼ਾਰ ਜਾਣ ਦੋ। ਐਵੇਂ ਆ ਚਲੋ ਬਸ ਠੀਕ ਆ।
ਚਲੋ ਫਿਰ।
ਆਹ ਵੇਖੋ ਕਰਾਂ ਦੇ, ਇਹ ਵੀ ਗੱਬਣੀ ਆ।
ਹਾਂਜੀ ਹਾਂ ਹਾਂਜੀ, ਇਹ ਵੀ ਗੱਬਣਾ ਵੀਰ ਜੀ, ਇਹ ਵੀ ਤਿਆਰੀ ਤੇ ਹੀ ਆ।
ਲਓ ਜੀ, ਇਹ ਵੀ ਤਿਆਰੀ ਦੀ ਆ, ਇਹ ਵੀ ਖੋਲੋ।
ਹਾਂਜੀ ਹਾਂਜੀ। ਖੋਲ ਪੁੱਤ ਖੋਲ।
ਲਓ ਜੀ, ਡੇਰੀ ਪਾ ਜਾਇਜ਼ ਰੱਖੋ ਬਾਈ ਜੀ, ਜਿਹੜੀ ਐ ਉੱਡਦੀ ਜਾਣਾ।
ਹਾਂ ਮੈਂ ਨਾ ਜੀ ਇਹ ਇਹ ਗੱਲ ਹੈਗੀ ਆ ਵੀ ਤੁਸੀਂ ਅਜੇ ਮੰਨ ਲਓ ਵੀ ਕੈਰੋਂ ਨਾ ਲੰਘੋ ਤੇ ਮਗਰੋਂ ਫੋਨ ਆਉਣੇ, ਆਪਾਂ ਵੀ ਇਹੋ ਗੱਲ ਹੀ ਹੁੰਦੀ ਆ।
ਬਸ ਬਸ ਬਸ, ਉਹ ਉਹ ਉਹੀ ਕੰਮ ਬਣੇ, ਉਹੀ ਕੰਮ।
ਹਾਂਜੀ ਹਾਂਜੀ, ਕਿਉਂ ਗਾਂਹ ਭੈਣ ਭਰਾ ਜੁੜਨ ਵੀਰ ਜੀ ਨਾਲ ਕਿ ਨਹੀਂ, ਆਖਣ ਵੀ ਮੰਨ ਲਓ ਅਸੀਂ Sandeep dairy farm ਤੋਂ ਲਏ ਸੀ ਤੇ ਕੋਈ।
ਠੀਕ ਆ, ਬਿਲਕੁਲ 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 ਜੀ, ਬਿਲਕੁਲ। ਨਹੀਂ ਨਹੀਂ, ਵੇਖੋ ਭਾਜੀ, ਵੇਖੋ ਆਪਾਂ ਗਲਤ ਕੰਮ ਨਾ ਕੀਤਾ ਨਾ ਕਰਨਾ, ਜੇ ਸੋਹਣਾ ਕੰਮ ਕਰੀਏ ਤੇ ਜਿਹੜਾ ਗਾ ਲੰਮਾ ਟਾਈਮ ਚੱਲੀਏ।
ਹਾਂਜੀ ਹਾਂਜੀ ਤੇ ਹਾਂਜੀ ਹਾਂਜੀ, ਸੋਹਣਾ ਕੰਮ ਹੀ ਕਰਨਾ ਜੀ, ਲੰਮਾ ਟਾਈਮ। ਹਾਂਜੀ ਹਾਂਜੀ, ਆ ਹੁੰਦਾ ਜੀ ਕਹੇ ਕੋਈ ਆਪਾਂ ਨੂੰ ਕਵੇ ਨਾ ਜੀ ਕਿ ਨਹੀਂ ਵੀ ਫਲਾਣੇ ਚੈਨਲ ਤੋਂ ਖਰੀਦਿਆ ਸੀ ਤੇ ਫਲਾਣੇ ਬੰਦੇ ਤੋਂ ਲਿਆ।
ਬਸ ਬਿਲਕੁਲ, ਹਾਂ ਕਵੇ ਨਾ ਕੋਈ, ਨਾ ਨਾ ਨਾ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਬੋਲੋ।
ਵੇਖੋ ਜੀ ਇਹਨੇ ਜੀ ਮੰਨ ਲਓ ਸਿੰਗਾਂ ਨੂੰ ਵੇਖ ਕੇ ਨਾ ਕੋਈ ਆਖੇ ਤੀਜਾ ਸੂਆ ਪਿਓਰ ਸੰਦੀਪ ਜੀ ਇਹਨੇ ਸੂਣਾ ਕਰਮਾਂ ਵਾਲੀ ਨੇ, ਤੇ ਇਹ ਬਾਰਾਂ ਕਿਲੋ ਦੁੱਧ ਭਰਾਉਂਦੀ ਰਹੀ ਜੇ।
ਹਾਂਜੀ ਹਾਂਜੀ, ਅੱਛਾ ਠੀਕ ਠੀਕ।
ਆਰਡਰ ਕੁਆਲਿਟੀ ਵੇਖੋ ਝੋਟੀ ਦਾ, ਠੀਕ ਹੈ ਜੀ। ਬਾਕੀ ਚਲੋ ਸਿੰਗ ਜ਼ਰੂਰ ਖੁੱਲਾ ਵੇਖੋ, ਫੇਸ ਕੁਆਲਿਟੀ ਤੋਂ ਨਵੀਂ ਆ ਝੋਟੀ।
ਹੂੰ ਸਿੰਗਰ ਦਾ ਦੁੱਧ ਮੈਂ ਤੇ ਹੋਣਾ ਚਾਹੀਦਾ।
ਹਾਂਜੀ ਹਾਂਜੀ।
ਖਰਾਬ ਆ ਗਈ।
ਤੇ ਹਾਂਜੀ ਤੇ ਮੰਨ ਲਓ ਇਹ ਆ ਵੀ ਅੱਸੀ ਦੀ ਦੇ ਦਈਏ ਵੀਰ ਜੀ। ਹੂੰ
ਵੇਖ ਲਓ, ਵੇਖ ਲਓ, ਤੁਸੀਂ ਦੱਸ ਦਿਓ ਆਪੇ ਹੀ, ਤੁਸੀਂ ਦੱਸ ਦਿਓ।
ਹੈਂ ਦੱਸੋ, ਚੁੱਪ ਜੇ, ਦੱਸ ਦੋ, ਤੁਸੀਂ ਦੱਸ ਦੋ। ਹੈਂ ਚਲੋ ਵੀਰ ਜੀ ਛਿਹੱਤਰ ਹਜ਼ਾਰ ਦੀ ਦੇ ਦਈਏ।
ਛੱਤੀ ਹਜ਼ਾਰ ਦੀ ਤਿੰਨ ਹੀ ਜਾਣ ਦੋ, ਤਿਹੱਤਰ ਹਜ਼ਾਰ ਦੀ
ਹਾਂਜੀ, ਛਿਹੱਤਰ ਹਜ਼ਾਰ ਦੀ ਦੇ ਦਈਏ। ਹਾਂ ਨਾ ਹੈਂ ਚਲੋ ਵੇਖ ਲਓ ਉਸ ਤਰ੍ਹਾਂ ਵੈਸੇ ਤਿਹੱਤਰ ਚੋਂ ਵੈਸੇ ਹੁਣ ਫਿਰ ਛੋੜ ਹੀ ਹੋਣੀ ਜੇ ਕੋਈ।
ਛੋੜ ਹੀ ਕਰ ਦੇਣਗੇ ਦੋ ਸੌ ਰੁਪਈਆ ਕਿ ਪੂਰੇ ਕਰ
ਹਾਂਜੀ, ਦੋ ਸੌ ਰੁਪਈਆ ਛੋੜ। ਹਾਂਜੀ ਹਾਂਜੀ। ਨਹੀਂ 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 ਨਹੀਂ, ਵੇਖ ਲਓ, ਮੈਂ ਤੇ ਵੇਖ ਲਓ ਪੰਜਾਸੀ ਮੁੱਲ ਕਰਦੀ ਹੈਗੀ ਕਿ ਨਹੀਂ ਉਸ ਤਰ੍ਹਾਂ ਵੈਸੇ ਕਾਤ।
ਚਲੋ ਨਹੀਂ ਠੀਕ ਹੈ, ਨਹੀਂ ਠੀਕ ਹੈ, ਜਾਣ ਦੋ ਕੋਈ ਨਹੀਂ।
ਹਾਂਜੀ ਹਾਂਜੀ।
ਤੇ ਆਹ ਜੀ
ਬਾਕੀ ਹਾਂਜੀ ਇਹ ਵੀਰ ਜੀ ਇਹ ਸੂਣ ਵਾਲੀ ਆ, ਇਹ ਪੰਜ ਸੱਤ ਦਿਨ ਕੱਢਦੀ ਆ।
ਅੱਛਾ ਲਓ
ਹਾਂਜੀ ਹਾਂਜੀ। ਬਾਕੀ ਵੀਰ ਜੀ ਘਰ ਵਾਲਿਆਂ ਦੇ ਕਿਹਾ ਤੀਜੇ ਸੂਏ ਸੂਣਾ, ਬਾਕੀ ਮੇਰਾ ਕੋਈ ਵੀਰ ਆਪਣਾ।
ਵੇਖ ਲਓ, ਆ ਵੇਖ ਲਓ, ਤੀਜਾ ਨਾਲੋਂ ਚੌਥਾ ਨਾਲੋਂ ਤੁਹਾਡੇ ਸਾਹਮਣੇ ਹੈ ਜੀ।
ਹਾਂਜੀ ਹਾਂਜੀ ਹਾਂਜੀ, ਤੁਹਾਡੇ ਸਾਹਮਣੇ ਆ, ਧਿਆਨ ਧਿਆਨ।
ਤੇ ਵੇਖੋ, ਹਾਂ ਟਾਈਮ ਲੈ ਜੂ ਬੈਠ ਹਜੇ।
ਤੇ ਬਾਕੀ ਹਾਂਜੀ ਹਾਂਜੀ, ਬਣੂ ਬਣੂ ਬੜੀ ਬਣਦੀ ਆਉਂਦੀ ਆ ਜੀ ਅੱਗੇ ਨੂੰ ਬਹੁਤ ਕਰਮਾਂ ਵਾਲੀ।
ਹਾਂ ਤੇ ਹੂੰ
ਤੇ ਬਾਕੀ ਦਿਨ ਕੋਈ ਪੰਜ ਚਾਰ ਕੱਢ ਗਈ ਤੇ ਸੰਦੀਪ ਜੀ ਬਹੁਤ ਵਧੀਆ ਬਣੂਗੀ, ਸੀਲੀਆਂ ਸੂਲੀਆਂ ਬੜੀਆਂ ਕਰਮਾਂ ਵਾਲੀਆਂ।
ਠੀਕ ਹੈ, ਬਿਲਕੁਲ ਬਿਲਕੁਲ ਚੰਗੇ ਨਾੜਾ ਥੋੜਾ ਬੈਠ ਦੇ ਤੇ ਮੁੰਡੇ ਸਾਰੇ ਚੰਗੇ ਨਾ।
ਹਾਂਜੀ ਹਾਂਜੀ, ਦੁੱਧ ਵੀ ਵੀਹ ਕਿਲੋ ਭਰਾਉਂਦੀ ਆ ਜੀ।
ਅੱਛਾ ਠੀਕ ਹੈ,
ਹਾਂਜੀ ਹਾਂਜੀ। ਤੇ ਬਾਕੀ ਚੱਕ ਕੇ ਪੁੱਤ ਵਿਖਾ ਦੇ।
ਬੰਦ ਬੰਦ ਬੰਦ।
ਹਾਂਜੀ
ਹਾਂਜੀ
ਵੀਰ ਜੀ ਵੇਖੋ, ਦੇ ਦਈਏ ਪੂਰੇ ਪੰਜਾਹ ਦੀ ਕਿ ਨਹੀਂ?
ਨਹੀਂ ਧੱਕਾ ਬਹੁਤ ਜ਼ਿਆਦਾ
ਹਾਂ ਧੱਕਾ ਵਾ। ਚਲੋ ਨਹੀਂ, ਧੱਕਾ ਨਹੀਂ ਹੋਣਾ ਚਾਹੀਦਾ, ਆਪਣੇ ਨਾਲ ਵੀ ਨਹੀਂ ਧੱਕਾ ਹੈ, ਠੀਕ ਨਹੀਂ ਗੱਲ।
ਬਿਲਕੁਲ ਨਹੀਂ ਹੋਣਾ ਨਹੀਂ ਚਾਹੀਦਾ ਜੀ।
ਹਾਂਜੀ ਹਾਂਜੀ
ਆਪਾਂ ਉਹ ਫੇਰ ਗੱਲਾਂ ਆ ਗਈਆਂ, ਭਾ ਜਾਇਜ਼ ਆ ਤੇ ਤੁਹਾਡਾ ਕੰਮ ਚੱਲਣਾ ਨਾ, ਤੇ ਜੇ ਭਾ ਜਾਇਜ਼ ਆ ਫਿਰ ਤੋਂ ਰੋਣਾ।
ਹਾਂਜੀ ਹਾਂਜੀ ਪਰ ਹਾਂਜੀ ਹਾਂਜੀ
ਮੈਂ ਵੀ ਇੱਕ ਦੋ ਵਾਰੀ ਆਉਣਾ,
ਹਾਂਜੀ ਹਾਂਜੀ, ਮੁੜ ਕੇ ਜੀ ਨਹੀਂ ਕਰਦਾ ਆਉਣ ਨੂੰ ਤੇ ਅਸੀਂ ਅਸੀਂ ਵੀ ਆਖਾਂਗੇ ਪਤਾ ਨਹੀਂ।
ਫਿਰ ਆਉਣ ਜੀ ਨਹੀਂ ਕਰਨਾ ਭਾਜੀ, ਤੁਸੀਂ ਵੀ ਕਹਿਣਾ ਕਿ ਨਹੀਂ ਐਵੇਂ ਪੈਸੇ ਦੇਈ ਜਾਣਾ ਨਾ, ਤੇ ਆਪਣਾ ਵੀ ਜੀ ਨਹੀਂ ਕਰਨਾ ਜੀ।
ਹਾਂਜੀ ਹਾਂਜੀ। ਬਾਕੀ ਸੀਲੀ ਸੂਲੀ ਵੇਖੋ ਵੀਰ ਜੀ, ਆ ਪੂਰੀ ਵਧੀਆ ਵੇਖੋ ਬੱਚੀ ਦੀ।
ਹਾਂਜੀ
ਹਾਂਜੀ ਹਾਂਜੀ। ਵੀਰ ਜੀ ਇਹ ਵੀ ਛਿਆਲੀ ਦੀ ਦੇ ਦੇ। ਵੇਖੋ ਜੀ।
ਚਾਲੀ ਹਜ਼ਾਰ ਤੋਂ ਦੋ ਹਜ਼ਾਰ ਹੋਰ ਅਠੱਤੀ ਹਜ਼ਾਰ ਦੇ ਜਾਣ ਦੋ, ਬਿਲਕੁਲ ਸਹੀ ਆ।
ਨਹੀਂ, ਏਦਾਂ ਨਾ ਕਰੋ। ਹੈਂ ਹੈਂ ਚਲੋ ਜਾਣ ਦੋ ਫਿਰ ਜੋ ਤੁਸੀਂ।
ਮੈਨੂੰ ਐ ਲੱਗਦਾ ਤੁਸੀਂ ਉਧਰ ਆਉਣਾ ਪੈਣਾ, ਮੈਨੂੰ ਇੱਥੇ ਖੜਨਾ ਪੈਣਾ।
ਨਹੀਂ, ਉਹ ਨਹੀਂ ਕੋਈ ਗੱਲ ਹੈਗੀ। ਬਾਕੀ ਚਲੋ ਫਿਰ ਅੱਜ ਆਫਰ ਹੀ ਲਾ ਦੇ ਤੁਸੀਂ ਵੈਸੇ।
ਚਲੋ ਕੋਈ ਨਹੀਂ, ਆਫਰ ਹੀ ਲਾ ਦੇ ਭਾਈ ਉਹਨਾਂ ਨੇ, ਹੁਣ ਘਟਾਇਆ ਜਾ ਮੇਰਾ ਵੀਰ।
ਹੈਂ ਆ ਨਹੀਂ, ਇਹ ਚੋਂ ਨਹੀਂ ਘਟਣੇ ਨਹੀਂ ਜੀ।
ਨਾਲੇ ਪਹਿਲੀ ਵੀਡੀਓ ਆ, ਆਹੀ ਕੋਈ ਰਹਿ ਰੂ ਨਹੀਂ ਕੀਤੀ ਰਹਿ।
ਹਾਂ ਪਹਿਲੀ ਨਹੀਂ ਨਹੀਂ, ਸਹੀ ਗੱਲ ਸਹੀ ਗੱਲ। ਤੁਸੀਂ ਰਹਿਤ ਕੋਈ ਕੀਤੀ ਨਹੀਂ ਮੇਰੇ ਅੰਦਰ, ਮੈਂ ਤੁਹਾਨੂੰ ਅੰਦਰ ਏਸੀ ਛੱਡ ਕੇ ਆਇਆ, ਤੁਸੀਂ ਬੈਠੇ ਨਹੀਂ ਮਿੰਟ ਵੀ ਇਹ ਨਹੀਂ ਭਾਜੀ ਇਹ ਜਾਣਾ ਹੀ।
ਆਹ ਜੀ
ਇਹ ਵੀਰ ਜੀ ਤੋਕੜ ਗੱਭਣ, ਇਹਦੇ ਥੱਲੇ ਛੇ ਕਿਲੋ ਦੁੱਧ ਆ।
ਗੱਬਣ ਕਿੰਨੇ ਟਾਈਮ ਦੀ?
ਹਾਂਜੀ, ਸਾਢੇ ਪੰਜਾਂ ਮਹੀਨਿਆਂ ਦੀ ਵੀਰ ਜੀ ਗੱਭਣ ਆ ਜੀ।
ਖੋਲੋ ਤੋਕੜ ਗੱਬਣ ਵੇਖ ਲਓ ਜੀ, ਆ ਵੇ
ਹਾਂਜੀ ਹਾਂਜੀ ਹਾਂਜੀ। ਹਾਂ, ਵੱਡੀ ਵੈੜ ਆ ਜੀ ਇਹ ਨਾ, ਚਲੋ ਉਹਨਾਂ ਤੋਂ ਥੋੜਾ ਜਿਹਾ ਨਾ ਵਿਚਾਰੀ ਅੰਦਰੇ ਰਹੀ ਆ।
ਬਸ ਓਕੇ।
ਤੇ ਬਾਕੀ ਇਹ ਪਿਓਰ ਗਾੜੀ ਤੀਜੇ ਸੂਏ ਲਈ ਸੰਦੀਪ ਜੀ ਗੱਭਣ ਆ।
ਤੀਜਾ ਨਹੀਂ ਹੋ ਸਕਦੀ, ਥੋੜਾ ਸੰਭਾਲ ਨੂੰ ਘੱਟ ਹੀ ਆ, ਕੋਈ ਗੱਲ।
ਹਾਂਜੀ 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 ਹਾਂਜੀ। ਬਾਕੀ ਮੂੰਹ ਮਾਂ ਤੋਂ ਗਾੜੀ ਨਾ ਤੀਜੇ ਸੂਏ ਲਈ ਗੱਭਣ ਆ।
ਹਾਂਜੀ
ਹੁਣ ਛੇ ਕਿਲੋ ਦੁੱਧ ਜੇ ਇਹਦੇ ਥੱਲੇ ਤੇ ਵੀਰ ਜੀ ਇਹਦੇ ਥਣ ਪੰਜ ਜੇ।
ਅੱਛਾ ਪੰਜੇ ਚੱਲਦੇ ਆ।
ਹਾਂ ਹੁਣ ਵੇਖੇ ਤੁਸੀਂ ਨਹੀਂ ਤੇ ਜਦੋਂ ਸੌਦਾ ਕੀਤਾ ਵੇਖੇ ਮੈਂ ਵੀ ਨਹੀਂ ਆ, ਮੈਂ ਵੀ ਘਰੇ ਆ ਕੇ ਵੇਖੇ ਜੀ। ਤੂੰ ਚੋਣ ਲੱਗਿਆ ਸੱਚ ਵੇਖੇ ਆ।
ਸ਼ੰਭੂ ਇੱਕ ਮਿੰਟ ਫਿਰ ਮਾੜਾ ਰੁਕੀ, ਪਰ ਨਹੀਂ ਪਤਾ ਨੀ ਲੱਗਾ।
ਰੋਕ ਪੁੱਤ ਰੋਕ। ਪੰਜ। ਹਾਂਜੀ ਹਾਂਜੀ ਹਾਂ ਆਹੋ।
ਆ ਇੱਧਰ ਵਾ ਪੰਜ ਥਾਣਾ ਭਰਾ ਮੇਰੇ ਵੇਖ ਲਿਆ ਜੀ।
ਮੁੜ ਕੇ ਕਈ ਵਾਰੀ ਭੈਣ ਭਰਾ ਕੋਈ ਤੁਹਾਨੂੰ ਪਤਾ ਵਾ ਕਰਦਾ ਵਾ, ਸੀਲ ਸੂਲ ਬੜੀ ਹਾਵੇ ਪੰਜੇ ਹੀ ਚੱਲਦੇ ਆ, ਪਸਮ ਦੇ ਪੰਜੇ ਜੀ।
ਹਾਂ ਠੀਕ, ਪੰਜੇ ਚੱਲਦੇ। ਚਲੋ ਇਹਦੀ ਫਿਰ ਕੀ ਮੈਂ ਲਾਸਟ ਪੀਸ ਆ ਕਿੰਨੇ ਦੀ?
ਹਾਂਜੀ ਹਾਂਜੀ ਹਾਂਜੀ। ਲਾਸਟ ਪੀਸ ਦੱਸੋ ਕਿੰਨੇ ਦੇ ਦਈਏ?
ਨਹੀਂ ਦੱਸ ਦੋ।
ਤੀਹ ਦੀ ਦੇ ਦਈਏ? ਹੈਂ ਮੈਨੂੰ ਡਰ ਜਿਹਾ ਹੋਣ ਲੱਗ ਪਿਆ ਤਾਂ ਥੋੜਾ ਜਿਹਾ।
ਵੀਹ ਹਜ਼ਾਰ ਦੀ, ਵੀਹ ਹਜ਼ਾਰ ਦੀ ਛੋੜ ਹੀ ਹੋਣੀ ਆ।
ਹੈਂ? ਚਲੋ ਫਿਰ ਛੋੜ ਹੀ ਹੋਣੀ ਜੀ, ਛੋੜ ਹੀ ਹੋਣੀ ਆ। ਆ ਇਹ ਇਹਨਾਂ ਦਾ ਦੋ ਦਾ ਹੈ ਆਫਰ ਹੀ ਆ ਉਤਰਾਂ ਵੀਰ ਉਹਨਾਂ ਨੇ ਲਾਤਾ।
ਦੋ ਹਜ਼ਾਰ ਅਠਾਰਾਂ ਹਜ਼ਾਰ ਦੀ ਜਾਣ ਦੀਏ, ਲਾਸਟ ਪੀਸ ਹੀ ਆ, ਦੋ ਹਜ਼ਾਰ ਛੋੜ ਜਾਣ ਦੋ।
ਨਹੀਂ ਹਾਂ
ਚਲੋ ਠੀਕ, ਮੈਨੂੰ ਵੀ ਹਾਸਾ ਹੀ ਆਉਂਦਾ ਕਿ ਤੁਸੀਂ ਕਹਿੰਦੇ ਇੰਨੇ ਘਟਾਈ ਜਾਂਦਾ।
ਹਾਂ
ਕੋਈ ਨਹੀਂ, ਜਾਣ ਦੋ, ਅਠਾਰਾਂ ਹਜ਼ਾਰ ਦੀ ਲੈ ਜਾਓ ਟਾਈਮ ਘਰੇ।
ਹਾਂ ਬਸ ਕੋਈ ਵਿੱਚ ਵੀਰ ਜੀ ਇਹ ਚੋਂ ਫਿਰ ਛੋਟ ਛੱਪਾ ਨਹੀਂ ਜੇ ਕੋਈ ਵੀ, ਇਹ ਉਹਨੇ ਜੋ ਵੀਰ ਨੇ ਕਹਿਤਾ ਸੰਦੀਪ ਸਿੰਘ ਨੇ ਉਹਨੇ ਦੀ ਹੋਣੀ ਜੇ ਪੂਰੇ।
ਹਾਂ ਬਸ ਠੀਕ ਆ, ਓਕੇ ਆ।
ਇਹ ਚੋਂ ਨਾ ਵੀਰ ਮੇਰਾ ਕੋਈ ਦੋਵਾਂ ਚੋਂ ਨਾ ਘਟਾ ਲੈਂਦਾ ਹੋਵੇ।
ਬਸ ਹੁਣ ਘਟਾਉਣ ਦੀ ਲੋੜ ਨਹੀਂ, ਓਕੇ ਕਰਤਾ, ਸਾਫ ਕਰਤਾ।
ਹਾਂਜੀ ਹਾਂਜੀ, ਘਟਾਉਣ ਦੀ ਨਹੀਂ। ਹਾਂਜੀ ਬਸ ਬਸ, ਇਹ ਸਾਫ ਵਾਲਾ ਹੀ ਕੰਮ ਜੀ ਉਤਰਾਂ ਇਹ ਸੇ।
ਬੋਲੋ ਨੰਬਰ, ਬੋਲੋ ਨੰਬਰ।
ਹਾਂਜੀ ਵੀਰ ਜੀ, ਨੰਬਰ ਹੈਗਾ ਜੇ ਅਠਾਨਵੇਂ ਸੱਤ ਸੌ ਚੌਵੀ ਤੇ ਉਨਤਾਲੀ ਸੱਤ ਸਤਾਰਾਂ, ਤੇ ਪਿੰਡ ਕੈਰੋਂ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ, ਗ੍ਰੈਂਡ ਕੈਰੋਂ ਪੈਲਸ ਦੇ ਬਿਲਕੁਲ ਨਜ਼ਦੀਕ ਆਪਣੇ ਆ ਬਾਈਕਾਂ ਵਾ।
ਹਾਂਜੀ
ਹਾਂਜੀ, ਪਿ- ਪਿਛਲੀ ਸਾਈਡ ਤੇ ਨਾਲ ਦੀ ਪਿਆ ਮੁੜਦਾ ਵਾ, ਸੜਕ ਪੱਕੀ ਮੁੜਦੀ ਹੈ।
ਚਲੋ, ਬਾਈ ਦਾ ਨਾਮ ਝੰਡਾ ਸਿੰਘ ਹੈ ਜੀ।
ਹਾਂਜੀ ਹਾਂਜੀ, ਝੰਡਾ ਸਿੰਘ ਨਾਮ, ਦਬਾਬੀਆਂ ਦੀਆਂ ਬਾਈਕਾਂ। ਹਾਂਜੀ ਹਾਂਜੀ, ਦਬਾਬੀਆਂ ਦੀਆਂ ਬਾਈਕਾਂ।
ਹਾਂ ਚਲੋ ਠੀਕ ਹੈ ਮੇਰੇ ਵੀਰ, ਸਤਿ ਸ਼੍ਰੀ ਅਕਾਲ।